आम आदमी पार्टी के विधायक अभी भी आपके संपर्क में हैं?
सौ परसेंट है जी।
कितने हैं सर, कब तक?
सारे मैंने आपको नंबर तो बताने नहीं, मगर जितने मैंने बताए उतने हैं।
तीस।
ये जैसे दिलजीत दोसांझ के जो शो होता है, उसकी एडवांस बुकिंग होती है, जो अगले साल शो होगा अब टिकटें बिकती हैं, तो ये एडवांस बुकिंग करा रहे हैं हमारे साथ। मैं नाम नहीं आपको बताऊंगा, जितना नंबर बता रखा बिल्कुल है। हाथ जोड़ते रहते, इधर भी मुझे असेंबली में इशारा करते, हमारा नाम ना ले लेना।
ਹਰ ਵਾਰੀ ਤੀਹ ਵਿਧਾਇਕ ਜਿਹੜੇ ਤੁਹਾਡੇ ਥੋੜੇ ਵਧੇ ਆ ਕਿ ਹੱਲੇ ਨਹੀਂ ਜਿਹੜੇ ਤੁਹਾਡੇ ਸੰਪਰਕ 'ਚ ਨੇ?
ਹੁਣ ਬੱਤੀਆਂ ਤੇ ਪਹੁੰਚ ਗਏ ਨੇ, ਬੱਤੀਆਂ।
Partap Bajwa ਜੀ ਨੇ ਬੀਜੇਪੀ ਦੀ ਆਪਣੀ ਜਿਹੜੀ ਟਿਕਟ ਆ ਉਹ ਪੱਕੀ ਕਰ ਲਈ ਆ। ਸਾਡੇ ਕੋਲ ਪੱਕੀਆਂ ਖਬਰਾਂ ਨੇ। ਬਾਰਾਂ ਪੌੜੀਆਂ ਤਾਂ ਇਹ ਚੜ੍ਹ ਹੀ ਗਏ ਹੈਗੇ ਆ, ਬਸ ਇੱਕ ਦਰਵਾਜ਼ੇ ਦੀ ਘੰਟੀ ਜਿਹੜੀ ਆ ਉਹ ਮਾਰਨੀ ਹੈ। ਪਿਛਲੇ ਦਿਨੀ ਬਾਜਵਾ ਜੀ ਜਿਹੜੇ ਬੰਗਲੌਰ ਵੀ ਜਾ ਕੇ ਆਏ ਆ ਔਰ ਬੀਜੇਪੀ ਦੇ ਵੱਡੇ ਵੱਡੇ ਲੀਡਰਾਂ ਨੂੰ ਮਿਲ ਕੇ ਆਏ ਆ, ਆਪਣੀ ਉੱਥੇ ਸੈਟਿੰਗ ਕਰਕੇ ਆਏ ਹੈਗੇ ਆ। ਸੋ ਮੈਂ ਤੇ ਬਲਕਿ ਰਾਹੁਲ ਗਾਂਧੀ ਜੀ ਨੂੰ ਇਹ ਕਹਿਣਾ ਚਾਹੁੰਦਾ, ਨਿਗਾਹ ਰੱਖੋ, partap singh bajwa ਆਲਰੇਡੀ ਬੀਜੇਪੀ ਦੇ ਵਿੱਚ ਆਪਣੀ ਬੁਕਿੰਗ ਕਰਵਾਈ ਬੈਠੇ ਆ, ਟਿਕਟ ਪੱਕੀ ਕਰੀ ਬੈਠੇ ਆ, ਬਸ ਕੁਝ ਦਿਨਾਂ ਦੀ ਦੇਰ ਹੈਗੀ ਹੈ ਔਰ ਸਾਡੀ ਇਹ ਖਬਰ ਪੂਰੀ ਪੱਕੀ ਹੈ।